ਮਾਨ ਸਰਕਾਰ ਇੱਕ ਅਜਿਹੀ ਸਿਹਤ ਨੀਤੀ ਪੇਸ਼ ਕਰ ਚੁੱਕੀ ਹੈ ਜਿਸ ਦੀ ਕੋਈ ਆਮਦਨ ਸੀਮਾ ਨਹੀਂ, ਕੋਈ ਭੇਦਭਾਵ ਨਹੀਂ, ਕੋਈ ਪਾਬੰਦੀ ਨਹੀਂ। ਹਰ ਪੰਜਾਬੀ ਵਿਅਕਤੀ ਦੇ ਲਈ 10 ਲੱਖ ਰੁਪਏ ਤੱਕ ਦਾ ਮੁਫਤ ਇਲਾਜ ਹੋਵੇਗਾ ਅਤੇ ਹਾਂ, ਸਿਰਫ ਬਿਮਾਰੀ ਦਾ ਹੀ ਨਹੀਂ ਹੋਵੇਗਾ, ਸਗੋਂ ਇਲਾਜ ਘਰ ਤੱਕ ਦਾ ਵੀ ਹੋਵੇਗਾ। ਯਾਨੀ ਕਿ ਆਪ ਸਰਕਾਰ ਦਾਖਲੇ ਤੋਂ ਲੈ ਕੇ ਛੁੱਟੀ ਤੱਕ ਦੀ ਪੂਰੀ ਇਲਾਜ ਪ੍ਰਕਿਰਿਆ ਅਤੇ ਬਾਅਦ ਦੇ ਵਿੱਚ ਦਵਾਈਆਂ ਲਈ ਪ੍ਰਬੰਧ ਵੀ ਕਰ ਰਹੀ ਹੈ। ਦੇਸ਼ ਦੇ ਵਿੱਚ ਹੀ ਨਹੀਂ, ਸਗੋਂ ਦੁਨੀਆ ਦੇ ਵਿੱਚ ਸ਼ਾਇਦ ਹੀ ਕੋਈ ਅਜਿਹੀ ਸਰਕਾਰ ਹੋਵੇਗੀ ਜੋ ਆਪਣੇ ਲੋਕਾਂ ਨੂੰ ਅਜਿਹੀ ਸਿਹਤ ਨੀਤੀ ਪੇਸ਼ ਕਰ ਰਹੀ ਹੋਵੇ, ਜਿਸ ਦੇ ਵਿੱਚ ਅਮੀਰ ਅਤੇ ਗਰੀਬ ਦੇ ਵਿੱਚ ਕੋਈ ਭੇਦਭਾਵ ਨਾ ਹੋਵੇ, ਕੋਈ ਮੁਸ਼ਕਲਾਂ ਨਾ ਹੋਵੇ, ਕੋਈ ਰੁਕਾਵਟਾਂ ਨਾ ਹੋਣ। ਇਸ ਕੋਲ ਸਿਰਫ ਆਮ ਲੋਕਾਂ ਦੀ ਹੀ ਚੰਗੀ ਸਿਹਤ ਨੂੰ ਯਕੀਨੀ ਬਣਾਉਣ ਦਾ ਸਪਸ਼ਟ ਇਰਾਦਾ ਹੈ। ਇਹ ਸਿਰਫ ਅਰਵਿੰਦ ਕੇਜਰੀਵਾਲ ਦੀ ਦੂਰਦਰਸ਼ੀ ਸੋਚ ਅਤੇ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਹੇਠ ਹੀ ਸੰਭਵ ਹੋ ਸਕਿਆ।
ਅੱਜ ਮੁੱਖ ਮੰਤਰੀ ਸਿਹਤ ਯੋਜਨਾ ਬੀਮਾ ਸ਼ੁਰੂ ਹੋ ਰਹੀ ਹੈ ਜੀ। ਉਹਦੇ ਵਿੱਚ ਮੈਂ ਆਪਣਾ 10 ਲੱਖ ਦਾ ਯੋਜਨਾ ਕਾਰਡ ਬਣਾਉਣ ਵਾਸਤੇ ਆਪਣੀ ਫੈਮਿਲੀ ਸਮੇਤ ਇੱਥੇ ਆਏ ਜੀ ਅਤੇ ਮੈਨੂੰ ਬਹੁਤ ਸੋਹਣਾ ਵਧੀਆ ਲੱਗਿਆ ਜੀ, ਕਿਉਂਕਿ ਇਹ ਗਰੀਬਾਂ ਦਾ ਇਲਾਜ ਫ੍ਰੀ ਹੋ ਜਾਵੇ, ਇਹਦੇ ਉੱਪਰ ਕੁਛ ਨਹੀਂ ਹੈਗਾ। ਅਤੇ ਅਸੀਂ ਬਹੁਤ ਧੰਨਵਾਦੀ ਹਾਂ ਆਪਣੇ ਮੁੱਖ ਮੰਤਰੀ ਸਾਹਿਬ ਜੀ ਦਾ ਅਤੇ ਆਪਣੇ ਕੇਜਰੀਵਾਲ ਸਾਹਿਬ ਜੀ ਦਾ ਅਤੇ ਆਪਣੀ ਪੰਜਾਬ ਸਰਕਾਰ ਦਾ, ਅਤੇ ਇਹੋ ਜਿਹੇ ਉਪਰਾਲੇ ਹੋਰ ਵੀ ਕਰਨ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਰਮਨ ਸੈਣੀ, ਹਲਕਾ ਡੇਰਾਬੱਸੀ, ਜੀਰਕਪੁਰ ਬਲਟਾਣਾ ਤੋਂ। ਮੈਂ ਭਗਵੰਤ ਮਾਨ, CM Bhagwant Mann ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜਾ ਇਹਨਾਂ ਨੇ 10 ਲੱਖ ਵਾਲੀ ਸਿਹਤ ਬੀਮਾ ਯੋਜਨਾ ਚਲਾਈ ਹੈ। ਇਸ ਕਰਕੇ ਜਿਹੜੇ ਲੋਕ ਆਪਣੀ ਸਿਹਤ ਵਾਸਤੇ ਬੀਮਾ ਬਾਹਰ ਤੋਂ ਅਫੋਰਡ ਨਹੀਂ ਕਰ ਪਾਉਂਦੇ, ਤਾਂ ਉਹ ਹੁਣ ਸਰਕਾਰ ਦੁਆਰਾ ਸਿਹਤ ਦਾ ਮਤਲਬ ਹੋਸਪਿਟਲਾਂ 'ਚ ਜਿਹੜਾ ਉਹਨਾਂ ਦਾ ਜੇਬ ਦਾ ਖਰਚਾ ਹੁੰਦਾ, ਜਿਹੜਾ ਹੋਸਪਿਟਲਾਂ 'ਚ ਉਹਨਾਂ ਦੇ ਘਰ ਬਾਰ ਲੁੱਟ ਜਾਂਦੇ ਆ, ਉਹਨਾਂ ਦੇ ਗਹਿਣੇ ਗੱਟੇ ਸਭ ਵਿਕ ਜਾਂਦੇ ਆ, ਉਹ ਚੀਜ਼ਾਂ ਦੀ ਉਹਨਾਂ ਨੂੰ ਕੋਈ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਨਹੀਂ ਹੋਊਗੀ, ਤਾਂ ਉਹ ਆਪਣਾ ਬੇਫਿਕਰ ਹੋ ਕੇ ਆਪਣਾ ਇਲਾਜ ਕਰਾ ਸਕਦੇ ਆ। ਉਸ ਕਰਕੇ ਉਹਨਾਂ ਨੂੰ ਮਤਲਬ ਪੰਜਾਬ ਸਰਕਾਰ ਦੀ ਇਹ ਬਹੁਤ ਅੱਛੀ, ਬਹੁਤ ਵਧੀਆ ਮੁਹਿੰਮ ਹੈ, ਜਿਸ ਕਰਕੇ ਅਸੀਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
अस्सलाम वालेकुम। जो आज ये मीटिंग लगी हुई है जिला चंडीगढ़ में मुख्यमंत्री भगवंत मान के तरफ से, और ये कार्ड ਮਿਲੂੰਗੇ ਅੱਜ ਬੀਮੇ ਦੇ, 10 ਲੱਖ ਰੁਪਏ ਦਾ ਕਾਰਡ ਹੈਗਾ ਜੀ। ਅਗਰ ਕੋਈ बीमारी कोई बड़ी बनती हैगी ਆ तो गरीब बंदे के लिए तो ਔਖਾ ਹੈ, ਗਰੀਬ ਬੰਦਾ ਤਾਂ ਉੱਦਾਂ ਹੀ ਮਰ ਜਾਊਗਾ। ਬਾਕੀ ਇਹ ਸਰਕਾਰ ਨੇ ਇਹ ਕਦਮ ਚੁੱਕਿਆ ਹੈਗਾ। ਇਹ ये इलाज कराने का 10 लाख का बीमा हर बंदे का करेगा।
ਤੋਂ ਬਹੁਤ ਹੀ ਸੁਚੱਜੇ ਰੂਪ ਦੇ ਵਿੱਚ ਜੋ ਅਗਵਾਈ ਕਰ ਰਹੇ
इस बात की बहुत बहुत बड़ी खुशी हैगी। अस्सलाम।
ਡਾਕਟਰ ਬਲਬੀਰ।
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ, ਪਿੰਡ ਰਸੂਲਪੁਰ ਹੈ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਹੈ ਜੀ। 10 ਲੱਖ ਦੀ ਜੋ ਮਾਨ ਸਾਹਿਬ ਨੇ ਸਕੀਮ ਚਲਾਈ ਹੈ, ਬਹੁਤ ਵਧੀਆ ਜੀ। ਗਰੀਬ ਲੋਕ ਇਲਾਜ ਕਰਾ ਸਕਦੇ ਜੀ। ਬਹੁਤ ਬਹੁਤ ਧੰਨਵਾਦ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਮਾਨ ਸਾਹਿਬ ਦੀ ਜੋ ਸਕੀਮ ਹੈ ਸਿਹਤ ਬੀਮਾ ਕਾਰਡ, ਉਹਦੀ ਲਾਂਚਿੰਗ ਤੇ ਉਰੇ ਆਏ ਹੋਏ ਆ। ਅਸੀਂ ਮੋਹਾਲੀ ਦੇ ਰਹਿਣ ਵਾਲੇ ਆ। ਸਾਡਾ ਫੈਮਿਲੀ ਦਾ ਕਾਰਡ ਬਣ ਰਿਹਾ ਹੈ ਤੇ ਇਹ ਜਿਹੜੀ ਯੋਜਨਾ ਹੈ, ਇਹ ਪਹਿਲੀ ਵਾਰ ਹੋਈ ਹੈ। ਅੱਜ ਤੱਕ ਕਿਸੇ ਸਰਕਾਰ ਨੇ ਇਸ ਤਰ੍ਹਾਂ ਦਾ ਕੋਈ ਕੰਮ ਨਹੀਂ ਕੀਤਾ ਤੇ ਇਸ 'ਚ ਸਾਡਾ ਫੈਮਿਲੀ ਬੀਮਾ ਕਰਨ ਲਈ ਅਸੀਂ ਮਾਨ ਸਾਹਿਬ ਸਰਕਾਰ ਦਾ ਧੰਨਵਾਦ ਕਰਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਮਾਨ ਸਰਕਾਰ ਅੱਗੇ ਤੋਂ ਵੀ ਅਜਿਹੇ ਕੰਮ ਕਰਦੀ ਰਹੇਗੀ, ਜਿਸ ਨਾਲ ਲੋਕਾਂ ਦਾ ਭਲਾ ਹੁੰਦਾ ਰਹੇਗਾ। ਬਹੁਤ ਬਹੁਤ ਧੰਨਵਾਦ।